ਤੇ ਜਲੰਧਰੋਂ ਕੌਣ ਜਿੱਤ ਸਕਦਾ, channi ਜਾਂ Rinku?
Channi.
Channi. ਤੇ ਜਲੰਧਰੋਂ ਕੌਣ ਮੋਰਚਾ ਮਾਰ ਸਕਦਾ, channi ਜਾਂ Rinku?
Channi, Channi.
ਤੇ ਜਲੰਧਰੋਂ ਕੌਣ, Rinku ਜਾਂ channi?
Rinku ਹੀ ਹੈ ਜੀ।
Rinku. ਜਲੰਧਰੋਂ channi ਜਾਂ Rinku?
ਵੈਸੇ ਤੇ channi ਚਾਹੀਦਾ ਜੀ।
ਜਲੰਧਰ ਦੇ ਵੈਸਟ ਏਰੀਆ ਦੇ ਵਿੱਚ ਖੜੇ ਹਾਂ। ਇਸ ਟਾਈਮ ਅਸੀਂ ਸਬਜ਼ੀ ਮੰਡੀ ਦੇ ਵਿੱਚ ਮੌਜੂਦ ਹਾਂ ਤੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿ ਇਸ ਦੀ ਸਰਕਾਰ ਜਿਹੜੀ ਬਣ ਸਕਦੀ ਆ, ਕਿਹੜਾ ਕੈਂਡੀਡੇਟ ਇੱਥੋਂ ਜਿਹੜਾ ਮੋਰਚਾ ਮਾਰ ਸਕਦਾ ਹੈ। ਇਸ ਟਾਈਮ ਅਸੀਂ sushil kumar rinku ਦੇ ਏਰੀਏ ਦੇ ਵਿੱਚ ਖੜੇ ਹਾਂ ਤੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ ਕਿਸ ਦੀ ਸਰਕਾਰ ਜਿਹੜੀ ਬਣ ਸਕਦੀ ਆ ਤੇ ਕਿਹੜਾ ਕੈਂਡੀਡੇਟ ਇੱਥੋਂ ਜਿਹੜਾ ਵਾ ਮੋਰਚਾ ਮਾਰ ਸਕਦਾ ਹੈ। ਤੇ ਅੰਕਲ ਬੈਠੇ, ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਅੰਕਲ, ਇਲੈਕਸ਼ਨ ਆ ਰਿਹਾ, ਕਿਹਦੀ ਸਰਕਾਰ ਬਣ ਸਕਦੀ ਹੈ, ਮੋਦੀ ਜਾਂ ਰਾਹੁਲ?
ਸਰਕਾਰ ਤਾਂ ਮੋਦੀ ਦੀ ਬਣੇਗੀ, ਅੱਗੋਂ ਰੱਬ ਜਾਣਦਾ ਹੈ।
ਤੇ ਜਲੰਧਰੋਂ ਕੌਣ ਮੋਰਚਾ ਮਾਰ ਸਕਦਾ, channi ਜਾਂ Rinku?
Channi, Channi.
Channi.
Seat channi ਲੈ ਜਾਏਗਾ ਤੇ ਇੱਥੋਂ ਤਾਂ ਬੜੀ ਆਸ ਲੋਕਾਂ ਨੂੰ।
ਆਮ ਆਦਮੀ ਸਰਕਾਰ ਕਿਵੇਂ ਦੇਖਦੇ ਹੋ?
ਆਮ ਆਦਮੀ ਦੇਖਦੇ ਪਏ, ਬਸ ਠੀਕ ਠਾਕ ਹੈ, ਚੱਲ ਰਹੀ ਹੈ। ਕੀ ਲੈਣੀ ਪਰਚੀ ਮੇਰੇ ਕੋਲ ਕੋਈ ਨਹੀਂ, ਗੱਲੇ 'ਚ ਵੇਖ, ਕੱਢ ਕਾਪੀ ਥਲ ਵੇਖ।
ਤੇ ਸਰਦਾਰ ਜੀ ਬੈਠੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਭਾਜੀ ਹਾਂਜੀ।
ਕਿਹਦੀ ਸਰਕਾਰ ਬਣ ਸਕਦੀ, ਰਾਹੁਲ ਗਾਂਧੀ, ਨਰਿੰਦਰ ਭਾਈ ਮੋਦੀ?
ਮੋਦੀ ਜੀ, ਮੋਦੀ।
ਜਲੰਧਰੋਂ ਕੌਣ ਮੋਰਚਾ ਮਾਰੂ, channi ਜਾਂ Rinku?
ਜਲੰਧਰੋਂ channi, Channi.
Channi. ਸਤਿ ਸ਼੍ਰੀ ਅਕਾਲ ਮੈਮ। ਇਹ ਮੈਮ, ਕਿਹਦੀ ਸਰਕਾਰ ਬਣ ਸਕਦੀ, ਨਰਿੰਦਰ ਭਾਈ ਮੋਦੀ, ਰਾਹੁਲ ਗਾਂਧੀ?
ਮੋਦੀ।
ਤੇ ਜਲੰਧਰੋਂ ਕੌਣ ਜਿੱਤ ਸਕਦਾ, channi ਜਾਂ Rinku?
Channi.
Channi. Aam Aadmi party ਕਿਵੇਂ ਸਰਕਾਰ ਦੇਖਦੇ ਹੋ, ਵਧੀਆ ਕੰਮ ਕੀਤਾ?
ਹਾਂਜੀ।
ਵਧੀਆ। ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਹਾਂ, ਇੱਥੇ ਕਿਹੜੀ ਪਾਰਟੀ ਮੋਰਚਾ ਮਾਰ ਸਕਦੀ, ਕਿਹੜਾ ਕੈਂਡੀਡੇਟ ਜਿਹੜਾ ਵਾ ਇੱਥੋਂ ਜਿਹੜਾ ਮੋਰਚਾ ਮਾਰ ਸਕਦਾ। sushil kumar rinku ਦੇ ਏਰੀਏ ਦੇ ਵਿੱਚ ਅਸੀਂ ਜਿਹੜਾ ਵਾ ਸਰਵੇ ਕਰ ਰਹੇ ਹਾਂ ਲੋਕਾਂ ਦੇ ਨਾਲ, ਕਿਹੜੀ ਪਾਰਟੀ ਜਿਹੜੀ ਹੈ ਮੋਰਚਾ ਮਾਰ ਸਕਦੀ। ਸਤਿ ਸ਼੍ਰੀ ਅਕਾਲ ਸਰ। ਸਰ, ਇਲੈਕਸ਼ਨ ਆ ਰਹੇ ਆ, ਕਿਹੜੀ ਪਾਰਟੀ ਜਿਹੜੀ ਆ ਮੋਰਚਾ ਮਾਰ ਸਕਦੀ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
ਸਤਿ ਸ਼੍ਰੀ ਅਕਾਲ। ਇਹ ਨਰਿੰਦਰ ਮੋਦੀ ਹੈਗਾ ਜੀ।
ਤੇ ਜਲੰਧਰੋਂ ਕੌਣ, Rinku ਜਾਂ channi?
Rinku ਹੀ ਹੈ ਜੀ।
Rinku.
ਹਾਂਜੀ।
ਆਮ ਆਦਮੀ ਪਾਰਟੀ ਕਿਵੇਂ ਦੇਖਦੇ ਹੋ ਜਲੰਧਰੋਂ, ਵਧੀਆ ਕੰਮ ਕਰੀ ਪੰਜਾਬ 'ਚ?
ਠੀਕ ਹੈ, ਕਹਿ ਨਹੀਂ ਸਕਦੇ, ਸਹੀ ਹੈ ਕੰਮ ਹੁੰਦਾ।
ਸਹੀ ਹੈ। ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ ਇੱਥੇ ਤੇ ਕਾਫੀ ਜਿਹੜਾ ਵਾ ਰਸ਼ ਦੇਖਣ ਨੂੰ ਮਿਲ ਰਿਹਾ ਤੇ ਲੋਕਾਂ ਦੇ ਨਾਲ ਅਸੀਂ ਗੱਲਬਾਤ ਕਰਦੇ ਆ ਇੱਥੇ ਤੇ ਕਿਸ ਦੀ ਸਰਕਾਰ ਜਿਹੜੀ ਆ ਬਣ ਸਕਦੀ ਆ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ। ਤੇ sushil kumar rinku ਜਿਹੜਾ ਵੈਸਟ ਏਰੀਆ ਦੇ ਵਿੱਚ ਅਸੀਂ ਖੜੇ ਆ ਤੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਅਸੀਂ ਕਿਸ ਦੀ ਸਰਕਾਰ ਜਿਹੜੀ ਆ ਬਣ ਸਕਦੀ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਭਾਈ।
ਜੀ।
ਭਾਈ, ਇਲੈਕਸ਼ਨ ਆ ਰਿਹਾ, ਕਿਸ ਦੀ ਸਰਕਾਰ ਬਣ ਸਕਦੀ, ਮੋਦੀ ਜਾਂ ਰਾਹੁਲ ਗਾਂਧੀ?
ਨਹੀਂ ਭਾਈ, ਪੋਲੀਟੀਕਲ ਮੈਂ ਨਹੀਂ ਲਾਈਕ ਕਰਦਾ ਭਾਈ।
ਤੇ ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ ਕਿਸ ਦੀ ਸਰਕਾਰ ਜਿਹੜੀ ਆ ਬਣ ਸਕਦੀ ਆ ਇੱਥੇ। ਤੇ ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਇਲੈਕਸ਼ਨ ਆ ਰਿਹਾ, ਕਿਸ ਦੀ ਸਰਕਾਰ ਬਣ ਸਕਦੀ, ਮੋਦੀ ਜਾਂ ਰਾਹੁਲ ਗਾਂਧੀ?
ਕਿਆ ਕਹਿ ਸਕਦੇ ਜੀ, ਇਹ ਤਾਂ ਤੁਹਾਡੇ ਔਰ ਸਾਡੇ ਹੱਥ 'ਚ ਹੈ।
ਜਲੰਧਰੋਂ channi ਜਾਂ Rinku?
ਪਤਾ ਨਹੀਂ ਜੀ, ਮੈਂ ਇੱਥੇ ਦਾ ਨਹੀਂ ਹਾਂ, ਮੈਂ ਅਨੰਦਪੁਰ ਸਾਹਿਬ ਤੋਂ ਹਾਂ।
ਤੇ ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ ਕਿਸ ਦੀ ਸਰਕਾਰ ਜਿਹੜੀ ਬਣ ਸਕਦੀ ਆ ਇਸ ਟਾਈਮ।
ਦੱਸਣਾ ਮੈਂ ਕਿਹਨੇ ਬਣਨਾ।
ਹਾਂਜੀ।
ਅਨੰਦਪੁਰ ਸਾਹਿਬ ਤੋਂ ਚੰਦੂ ਮਾਜਰਾ ਜਿੱਤੇਗਾ।
ਪੰਜਾਬ 'ਚ ਆਮ ਆਦਮੀ ਸਰਕਾਰ ਕਿਵੇਂ ਦੇਖਦੇ ਹੋ, ਵਧੀਆ ਕੰਮ ਕਰ ਰਹੀ?
ਠੀਕ ਕਰ ਰਹੀ ਕੰਮ, ਜਿੱਦਾਂ ਬਾਕੀ ਸਰਕਾਰਾਂ ਕਰ ਰਹੀਆਂ ਉੱਦਾਂ ਹੀ ਕਰ ਰਹੀ।
ਤੇ ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ ਤੇ ਵੈਸਟ ਏਰੀਆ ਦੇ ਵਿੱਚ ਅਸੀਂ ਇਸ ਟਾਈਮ ਆਏ ਆ ਸਰਵੇ ਕਰਨ ਤੇ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਮਾਤਾ ਜੀ। ਇਹ ਇਲੈਕਸ਼ਨ ਬਾਰੇ ਕਿਸ ਦੀ ਸਰਕਾਰ ਬਣ, ਮੋਦੀ ਜਾਂ ਰਾਹੁਲ ਗਾਂਧੀ? ਤੇ ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ ਕਿਸ ਦੀ ਸਰਕਾਰ ਜਿਹੜੀ ਬਣ ਸਕਦੀ ਹੈ ਇਸ ਟਾਈਮ। ਸਤਿ ਸ਼੍ਰੀ ਅਕਾਲ ਭਈਆ।
हाँ जी।
किसकी सरकार बनेगी, मोदी या राहुल गांधी?
अब देखो किसको सरकार बना, जीतने के बाद ही ना पता लगेगा।
यहाँ से channi या Rinku?
अब रिंकू का पला है, रिंकू का।
आम आदमी सरकार अच्छा काम करी है पंजाब में?
और ये रहा है अच्छा।
ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਅੰਕਲ ਜੀ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ੍ਰੀ ਅਕਾਲ ਜੀ।
ਅੰਕਲ ਜੀ, ਇਲੈਕਸ਼ਨ ਆ ਰਿਹਾ, ਕਿਹਦੀ ਸਰਕਾਰ ਬਣ, ਰਾਹੁਲ ਗਾਂਧੀ ਜਾਂ ਮੋਦੀ?
ਉਹ ਸਾਰੇ ਇੱਕੋ ਜਿਹੇ ਹੀ ਨੇ, ਭਾਵੇਂ ਰਾਹੁਲ ਗਾਂਧੀ ਆਏ ਭਾਵੇਂ ਮੋਦੀ ਆਏ।
ਜਲੰਧਰੋਂ channi ਜਾਂ ਰਿੰਕੂ?
ਹਾਂਜੀ,
ਜਲੰਧਰੋਂ channi ਜਾਂ ਰਿੰਕੂ?
ਵੈਸੇ ਤੇ channi ਚਾਹੀਦਾ ਜੀ।
ਆਮ ਆਦਮੀ ਵਧੀਆ ਕੰਮ ਕਰੀ ਪੰਜਾਬ 'ਚ
ਬਾਕੀ ਕੰਮ ਵਧੀਆ ਲੋਕਾਂ ਲਈ ਤੇ ਹੋ ਰਹੇ ਆ, ਪਰ ਬਿਜ਼ਨਸ ਹੈ ਨਹੀਂ।
ਜੀ। ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ, ਕੀ ਕਹਿਣਾ ਉਹਨਾਂ ਦਾ ਤੇ ਰਲਵਾਂ ਮਿਲਵਾਂ ਜਿਹੜਾ ਵਾ ਜਵਾਬ ਲੋਕਾਂ ਦਾ ਆ ਰਿਹਾ ਵਾ, ਕੀ ਕਹਿਣਾ ਉਹਨਾਂ ਦਾ। ਤੇ ਹੋਰ ਵੀ ਜਨਤਾ ਦੇ ਨਾਲ ਗੱਲਬਾਤ ਕਰਦੇ ਆ ਕਿਸ ਦੀ ਜਿਹੜੀ ਸਰਕਾਰ ਆ ਉਹ ਇੰਡੀਆ ਦੇ ਵਿੱਚ ਜਿਹੜੀ ਬਣ ਸਕਦੀ ਆ। ਹੋਰ ਲੋਕਾਂ ਦੇ ਗੱਲਬਾਤ ਕਰਦੇ ਆ। ਭਈਆ, ਕਿਸਕੀ ਸਰਕਾਰ ਬਣੇਗੀ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ?
उसको पूछिए।
ਕਿਸਕੀ ਸਰਕਾਰ ਬਣੇਗੀ?
हम किसको कह सकते हैं भैया, हम तो किसी को नहीं कह सकते अभी।
ਹੋਰ ਜਨਤਾ ਦੇ ਨਾਲ ਗੱਲਬਾਤ ਕਰਦੇ ਆ ਕਿਸ ਦੀ ਜਿਹੜੀ ਸਰਕਾਰ ਬਣ ਸਕਦੀ ਆ, ਨਰਿੰਦਰ ਭਾਈ ਮੋਦੀ ਜਾਂ ਰਾਹੁਲ ਗਾਂਧੀ, ਜਲੰਧਰ ਤੋਂ channi ਜਾਂ ਰਿੰਕੂ, ਕਿਹਦੀ ਸਰਕਾਰ ਜਿਹੜੀ ਬਣ ਸਕਦੀ ਆ? ਲੋਕਾਂ ਦੇ ਨਾਲ ਗੱਲਬਾਤ ਕਰਦੇ ਆ।